ਫਰੀਦਕੋਟ ਦੇ ਪਿੰਡ ਫਿੱਡੇ ਕਲਾਂ ਕੋਲ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਆਲਟੋ ਕਾਰ, ਜਿਸ ਦੇ ਵਿੱਚ ਫੌਜੀ ਪਤੀ ਸਣੇ ਉਸ ਦੀ ਪਤਨੀ ਸਵਾਰ ਸੀ, ਬੇਕਾਬੂ ਹੋ ਕੇ ਸਰਹੰਦ ਨਹਿਰ ਦੇ ਵਿੱਚ ਜਾ ਡਿੱਗੀ, ਜੋ ਕਿ ਦੇਖਦੇ ਦੇਖਦੇ ਹੀ ਪਲਾਂ ਦੇ ਵਿੱਚ ਪਾਣੀ ਦੇ ਵਿੱਚ ਡੁੱਬ ਗਈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਰੌਲਾ ਪਾਇਆ ਗਿਆ ਤੇ ਨਜ਼ਦੀਕੀ ਪਿੰਡ ਦੇ ਲੋਕ ਵੀ ਮੌਕੇ ਦੇ ਉੱਤੇ ਇਕੱਠੇ ਹੋ ਗਏ, ਪਰ ਉਦੋਂ ਤੱਕ ਪਾਣੀ ਦੇ ਤੇਜ਼ ਵਹਾਅ ਦੇ ਚੱਲਦੇ ਕਾਰ ਨਹਿਰ ਦੇ ਵਿੱਚ ਜਾ ਡੁੱਬੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਐਨਡੀਆਰਐਫ ਦੀਆਂ ਟੀਮਾਂ ਵੀ ਬੁਲਾਈਆਂ ਗਈਆਂ, ਜੋ ਕਿ ਲਗਾਤਾਰ ਇਸ ਕਾਰ ਦੇ ਵਿੱਚ ਸਵਾਰ ਪਤੀ ਪਤਨੀ ਦੀ ਤਲਾਸ਼ ਕਰ ਰਹੇ ਨੇ। ਉੱਥੇ ਹੀ ਮੌਕੇ ਦੇ ਉੱਤੇ ਪਿੰਡ ਵਾਸੀਆਂ ਨੇ ਇਸ ਘਟਨਾ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਅਤੇ ਪ੍ਰਤੱਖਦਰਸ਼ੀ ਜਿਨ੍ਹਾਂ ਨੇ ਦੇਖਿਆ ਕਿ ਇਹ ਘਟਨਾ ਕਿਵੇਂ ਵਾਪਰੀ, ਉਹਨਾਂ ਨੇ ਵੀ ਸਾਰਾ ਕੁਝ ਦੱਸਿਆ।
ਜੋ ਇਹ ਨਹਿਰ ਬਣੀ ਆ ਹੁਣ ਦੁਬਾਰਾ, ਉਹ ਸਾਰੀ ਸੜਕ ਪੱਟੀ ਗਈ ਆ, ਇਸ ਦੇ ਕਾਰਨ ਇਹ ਹਾਦਸੇ ਬਾਹਲੇ ਹੁੰਦੇ ਆ।
ਅੱਛਾ, ਇਹ ਹੁਣ ਵੀ ਫੌਜ ਦੇ ਵਿੱਚ ਨੌਕਰੀ ਕਰ ਰਹੇ ਸੀ ਜੀ?
ਹਾਂ, ਫੌਜ ਨੌਕਰੀ ਕੱਲ੍ਹ ਉਹਨੇ ਜਾਣਾ ਸੀ ਜੀ ਡਿਊਟੀ ਤੇ।
ਅੱਛਾ, ਵਾ- ਵਾਪਸ ਜਾਣਾ ਸੀ, ਇੱਥੇ ਮਿਲਣ ਆਏ ਸੀ।
ਹਾਂਜੀ ਹਾਂ, ਮੈਂ ਕੱਲ੍ਹ ਮਿਲਣ ਆਏ ਸੀਗੇ ਤੇ ਕੱਲ੍ਹ ਨੂੰ ਉਹਨੇ ਪਰਸੋਂ ਜਾਣਾ ਸੀਗਾ ਡਿਊਟੀ ਤੇ।
ਹੂੰ ਦੋਵੇਂ ਪਤੀ ਪਤਨੀ ਸੀਗੇ?
ਦੋਵੇਂ ਪਤੀ ਪਤਨੀ ਸੀ ਜੀ।
ਇਹਨਾਂ ਦੇ ਬੱਚੇ ਕਿੰਨੇ ਆ?
ਇੱਕ ਬੱਚਾ ਜੀ ਪੰਜ ਸਾਲ ਦਾ।
ਅੱਛਾ, ਸਿਰਫ ਪੰਜ ਸਾਲ ਦਾ ਬੱਚਾ।
ਹਾਂ ਹਾਂਜੀ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਫਿਰ ਤਾਂ।
ਜਿਹੜੀ ਮਾਤਾ ਹੈ ਉਹ ਵੀ ਵਿਚਾਰੀ ਮੰਜੇ ਤੇ ਬੈਠੀ ਆ, ਫੌਜੀ ਸਾਹਿਬ ਦੀ ਮਾਤਾ।
ਇਹਨਾਂ ਅੱਛਾ।
ਇੱਥੇ ਹੀ ਬਸ ਉਹ ਗਿਆਰਾਂ ਕੁ ਵਜੇ ਆਏ ਆ ਤੇ ਚਾਰ ਸਾਢੇ ਚਾਰ ਦਾ ਟਾਈਮ ਸੀ, ਗਿਆਰਾਂ ਬਾਰਾਂ ਵਜੇ ਆਏ ਆ।
ਸਰਪੰਚ ਸਾਹਿਬ।
ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਡੇਢ ਵਜੇ ਤੱਕ ਵਰਕ ਕਰਦੇ ਰਹੇ ਆ, ਕੋਈ ਮਤਲਬ ਸਫਲਤਾ ਨਹੀਂ ਹਾਸਲ ਹੋਈ।
ਹੂੰ ਹੂੰ ਹੁਣ ਫੇਰ ਲੱਗੇ ਪਏ।
ਹੁਣ ਦੁਬਾਰਾ ਤੜਕੇ ਸੁਬਾਹ ਫੇਰ ਆ ਗਏ ਇਹ ਸੱਤ ਵਜੇ, ਹੁਣ ਤੜਕੇ ਫੇਰ ਵਰਕ ਕਰਨ ਲੱਗੇ ਵੇ ਆ।
ਹਾਂਜੀ, ਅਸੀਂ ਨਾ ਮੈਂ ਨਾ ਜੀ ਉਹ ਨਲਕੇ ਤੇ ਖੜਾ ਸੀ ਉੱਥੇ ਜੀ, ਪਾਣੀ ਭਰਨ ਆਇਆ ਸੀਗਾ। ਉਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਾਈ ਜਾਂਦਾ ਬਹੁਤ ਜ਼ਿਆਦਾ, ਚੀਕ ਚਿੰਘਾੜਾ ਵੀ ਬੜਾ ਉਹਨੇ ਰੌਲਾ ਪਾਇਆ ਵੀ ਐਂ ਕਰਕੇ। ਮੈਂ ਬਈਏ ਨਹੀਂ ਵੇਖਿਆ, ਮੈਂ ਕਿਹਾ ਬਈਏ ਨੂੰ ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਮੁੜ ਕੇ ਤੇ ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਇਹ ਤਾਂ ਕਾਰ ਤੁਰੀ ਜਾਂਦੀ ਹੈ। ਕਾਰ ਉੱਥੋਂ ਤੁਰੀ ਜਾਂਦੀ ਨਾ, ਕਾਰ ਮਾੜਾ ਜਿਹਾ ਅਗਲਾ ਪਾਸਾ ਦਬਿਆ, ਗੱਡੀ ਉੱਥੋਂ ਉਹ ਦਰਖਤ ਤੋਂ ਡਿੱਗੀ ਆ, ਗਾਂਹ ਤੁਰੀ ਆਈ ਹੈ। ਬੁੜੀ ਨੇ ਬੜੀ ਕਲਪਨਾ ਕੀਤੀ ਜੀ, ਬੜਾ ਰੌਲਾ ਪਾਇਆ, ਉਹਦੇ ਬੰਦੇ ਦਾ ਝੱਗਾ ਖਿੱਚ ਵਿਚਾਰੀ, ਕਦੇ ਕੁਛ ਕਰ ਕਦੇ ਕੁਛ ਕਰ। ਜਦੋਂ ਉੱਥੇ ਬਰਾਬਰ ਆ ਗਏ ਨਾ, ਬੁੜੀ ਨੇ ਜਦੋਂ ਬਾਰੀ ਖੋਲਤੀ, ਉਦੋਂ ਗੱਡੀ ਬਸ ਗੇੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ ਬਸ। ਅਸੀਂ ਤਾਂ ਮੁੜ ਕੇ ਫਿਰ ਰੌਲਾ ਪਾ ਮੁੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ। ਫਿਰ ਇੱਥੇ ਬਹੁਤ ਇੱਥੇ ਪਰਵਰਿਸ਼ ਕੀਤੀ, ਕੋਈ ਨਹੀਂ ਸੀਗਾ ਵੀ ਇਹ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆ ਗਾ ਵੀ ਇਹ ਚੀਜ਼ ਸੀਗੀ ਜੀ।
ਹਜੇ ਤੱਕ ਨਹੀਂ ਮਿਲਿਆ।
ਨਹੀਂ, ਹਜੇ ਤੱਕ ਵੀ ਨਹੀਂ ਮਿਲਿਆ ਜੀ।
ਇੱਕ ਇਹ ਵੀ ਗੱਲ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਇਹ ਅ, ਸਰਪੰਚ ਸਾਹਿਬ ਨੇ ਗੱਲ ਕੀਤੀ ਹੈ ਕਿ ਜਿਹੜੀ ਸੜਕ ਦੀ ਜ਼ਿਆਦਾਤਰ ਟੁੱਟ ਭੱਜ ਕਰਕੇ ਜਿਹੜਾ ਹਾਦਸਾ
ਦੂਜੀ ਹਾਂ- ਹਾਂਜੀ, ਇਹ ਸੜਕ ਆ ਜੀ, ਉਦੋਂ ਨਹਿਰ ਬਣਾਈ ਸੀ, ਇਹਦਾ ਡੌਲਾ ਸੀਗਾ ਜੀ ਬਹੁਤ ਤਕੜਾ। ਜਦੋਂ ਦੀ ਇਹ ਸੜਕ ਬਣਾਈ ਹੈ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਬੱਧਾ ਨਹੀਂਗਾ। ਇੱਥੇ ਇੱਕ ਹੀ ਹਾਦਸਾ ਨਹੀਂ ਹੋਇਆ ਜੀ, ਇੱਥੇ ਤੇਰਵਾਂ ਚੌਦਵਾਂ ਹਾਦਸਾ ਹੋ ਗਿਆ ਜੀ। ਇਹ ਸੜਕ ਹੈ ਉਹ ਵੀ ਖਰਾਬ ਆ, ਇੱਕ ਇਹਦਾ ਡੌਲਾ ਡੌਲਾ ਬਰਾਬਰ ਆ ਜੀ, ਨਹੀਂ ਡੌਲਾ ਬੱਧਾ ਹੋਵੇ।
ਸੜਕ ਹੁਣ ਵੀ ਦੇਖੋ, ਸੜਕ ਦਾ ਹੁਣ ਵੀ ਬੁਰੀ-
ਹਾਂ ਹਾਂ, ਹੁਣ ਵੀ ਵੇਖ ਲਓ ਜਾ ਕੇ ਮੌਕੇ ਤੇ। ਹਾਂ ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ। ਇਹਦਾ ਕੋਈ ਪ੍ਰਬੰਧ ਕੀਤਾ ਜਾਵੇ, ਝਾਕਣਾ ਚਾਹੀਦਾ, ਗੌਰ ਕਰਨੀ ਚਾਹੀਦੀ, ਸੜਕ ਬਣ ਜੇ, ਇੱਕ ਇਹ ਡੌਲਾ ਉੱਚਾ ਹੋ ਜੇ ਜੀ ਪੰਜ ਫੁੱਟ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ
ਹਾਂ ਹਾਂ ਹੋਰ ਹਾਦਸਾ ਨਾ ਵਰਤੇ ਜੀ। ਇਹ ਕਰਕੇ ਇਹ ਚੀਜ਼ ਹੈ। ਅਸੀਂ ਇਹ ਸਰਪੰਚ ਨੇ ਤਾਂ ਬਹੁਤ ਵਾਰੀ ਆਖਿਆ ਵੀ ਇਹ ਕਰਕੇ ਇਹ ਉੱਚਾ ਹੋ ਜੇ ਵੀ, ਇਹ ਕਰਕੇ ਕੋਈ ਗੱਲਬਾਤ ਨਹੀਂ ਸੁਣ ਰਿਹਾ, ਕੋਈ ਗੌਰ ਨਹੀਂ ਕਰ ਰਿਹਾ ਜੀ, ਤੇ ਨੁਕਸਾਨ ਹੋਈ ਜਾਂਦਾ। ਹੁਣ ਇਹ ਬੰਦਾ ਫੌਜ ਸੀਗਾ, ਵਿਚਾਰੇ ਨੇ ਕੱਲ੍ਹ ਨੂੰ ਡਿਊਟੀ ਤੇ ਜਾਣਾ ਸੀਗਾ। ਬੱਚਾ ਡੇਢ ਸਾਲ ਦਾ ਜੀ, ਦਾਦੀ ਦੀ ਤੇ ਬੱਚਾ ਮਾਂ ਦਾਦੀ ਪੋਤਾ ਰਹਿ ਗਏ ਜੀ, ਘਰੇ ਕੋਈ ਵੀ ਨਹੀਂ ਰਹਿ ਗਿਆ ਜੀ ਵਿਚਾਰਿਆਂ ਦਾ। ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਵਿਚਾਰਿਆਂ ਦਾ।
ਖੈਰ, ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਜੋ ਕਿ ਫੌਜ ਦੇ ਵਿੱਚ ਮੁਲਾਜ਼ਮ ਹੈ ਅਤੇ ਉਸ ਦੀ ਛੁੱਟੀ ਵੀ ਖਤਮ ਸੀ ਤੇ ਛੁੱਟੀ ਤੋਂ ਪਹਿਲਾਂ ਹੀ ਆਪਣੇ ਰਿਸ਼ਤੇਦਾਰੀ ਦੇ ਵਿੱਚ ਕਿਤੇ ਮਿਲਣ ਜਾ ਰਿਹਾ ਸੀ, ਜਿਸ ਦੇ ਚੱਲਦੇ ਰਸਤੇ ਵਿੱਚ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। Haqeeqat TV ਪੰਜਾਬੀ ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।